ਸੁਲਗਦੀ ਅੱਗ। ਤੇ ਇਸ ਨੂੰ ਲਿਖਿਆ ਹੈ Teena Mangat ਹੁਣਾਂ ਨੇ। ਸੁਲਗਦੀ ਅੱਗ, Teena Mangat ਹੁਣਾਂ ਦੀ ਕਲਮ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਦੇਖਦੇ ਹਾਂ ਇਹ ਕਹਾਣੀ ਸਾਨੂੰ ਕੀ ਕਹਿੰਦੀ ਹੈ, ਕੀ ਸੁਨੇਹਾ ਦਿੰਦੀ ਹੈ। ਸੁਲਗਦੀ ਅੱਗ। ਮੇਰੀ ਬਦਲੀ ਜਗਰਾਉਂ ਦੇ ਨੇੜੇ ਇੱਕ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੋਣ ਤੋਂ ਬਾਅਦ ਮੇਰੇ ਲਈ ਲੁਧਿਆਣੇ ਤੋਂ ਨਿੱਤ ਆਉਣਾ ਜਾਣਾ ਬਹੁਤ ਔਖਾ ਸੀ। ਕੁਝ ਮਹੀਨੇ ਆਉਂਦੀ ਰਹੀ, ਪਰ ਦਿਨ ਛੋਟੇ ਹੁੰਦੇ ਗਏ, ਠੰਡ ਵੱਧਦੀ ਗਈ। ਕੁਝ ਉਦੋਂ ਵਕਤ ਵੀ ਇਹੋ ਜਿਹਾ ਚੱਲ ਰਿਹਾ ਸੀ ਕਿ ਨਿੱਤ ਦਿਨ ਨਿੱਤ ਪੁਲਿਸ ਮੁਕਾਬਲੇ ਦੇ ਵਿੱਚ ਮੁੰਡੇ ਮਰ ਰਹੇ ਸੀ। ਅਖਬਾਰਾਂ ਦੀਆਂ ਸੁਰਖੀਆਂ ਤੇ ਤਸਵੀਰਾਂ ਡਰਾਉਣੀਆਂ ਲੱਗਦੀਆਂ ਸੀ। ਮੈਂ ਵੀ ਡਰਦੀ ਮਾਰੀ ਬੱਸ ਦੇ ਵਿੱਚ ਸਿਰ ਢੱਕ ਕੇ ਹੀ ਸਫ਼ਰ ਕਰਦੀ ਸੀ। ਖੈਰ, ਮੈਂ ਸੋਚਿਆ ਕਿ ਕੁਝ ਮਹੀਨਿਆਂ ਦੇ ਲਈ ਜਗਰਾਉਂ ਕਿਰਾਏ ਦੇ ਉੱਤੇ ਕਮਰਾ ਲੈ ਲਵਾਂ, ਆਉਣਾ ਜਾਣਾ ਸੌਖਾ ਹੋ ਜਾਊ। ਪਰ ਨਾਲ ਦੇ ਇੱਕ ਸਾਥੀ ਅਧਿਆਪਕ ਨੇ, ਜੋ ਉਸ ਪਿੰਡ ਦਾ ਹੀ ਸੀ, ਉਸਨੇ ਪਿੰਡ ਦੇ ਵਿੱਚ ਚਾਚਾ ਪਾਲੂ ਦੀ ਹਵੇਲੀ ਦੇ ਵਿੱਚ ਦੋ ਚੁਬਾਰੇ ਸੀ, ਇੱਕ ਮੈਨੂੰ ਕਿਰਾਏ ਦੇ ਉੱਤੇ ਦਵਾ ਦਿੱਤਾ। ਚਾਚੇ ਦੀ ਕੁੜੀ ਵਿਆਹੀ ਹੋਈ ਸੀ, ਮੁੰਡਾ ਫੌਜ ਦੇ ਵਿੱਚ ਸੀ। ਚਾਚਾ ਚਾਚੀ ਦੋਵੇਂ ਬਜ਼ੁਰਗ ਸੀ। ਮੈਨੂੰ ਜਗ੍ਹਾ ਠੀਕ ਲੱਗੀ, ਕੁਝ ਲੋੜੀਂਦਾ ਸਮਾਨ ਲੈ ਕੇ ਮੈਂ ਚੁਬਾਰੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਚਾਚਾ ਚਾਚੀ ਦਾ ਸੁਭਾਅ ਚੰਗਾ ਸੀ। ਮੈਂ ਦਿਨ ਦੇ ਵਿੱਚ ਦੋ ਵਾਰ ਹੇਠਾਂ ਦੁੱਧ ਲੈਣ ਆਉਂਦੀ ਸੀ। ਚਾਚੀ ਮੱਲੋ ਮੱਲੀ ਜਿਹੜਾ ਸੀ ਦਾਲ ਸਬਜ਼ੀ ਵੀ ਦੇ ਦਿੰਦੀ, ਕਹਿ ਵੀ ਦਿੰਦੀ, ਕੋਈ ਨਾ ਧੀਏ, ਥੱਕੀ ਟੁੱਟੀ ਸਕੂਲੋਂ ਆਉਂਦੀ ਐ, ਕਿੱਥੇ ਬਣਾਵੇਂਗੀ? ਮੈਨੂੰ ਆਪਣੀ ਮਾਂ ਦੀ ਯਾਦ ਆ ਜਾਂਦੀ ਸੀ ਜੋ ਮਰ ਚੁੱਕੀ ਸੀ। ਪਿਓ ਦੀ ਦੂਜੀ ਘਰਵਾਲੀ ਨਾਲ ਮੇਰਾ ਵਾਹ ਨਹੀਂ ਪਿਆ ਸੀ। ਨਾਨਾ ਨਾਨੀ ਨੇ ਹੀ ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ ਤੇ ਵੱਡਾ ਕੀਤਾ ਸੀ। ਪਿਓ ਪੁਲਿਸ ਦੇ ਵਿੱਚ ਉੱਚੇ ਅਹੁਦੇ ਤੇ ਸੀ। ਮੈਨੂੰ ਮਹੀਨੇ ਦੇ ਵਿੱਚ ਇੱਕ ਅੱਧੀ ਵਾਰ ਮਿਲਣ ਆਉਂਦਾ, ਨਾਨਾ ਨਾਨੀ ਨੂੰ ਕੁਝ ਪੈਸੇ ਦੇ ਕੇ ਚਲਿਆ ਜਾਂਦਾ ਸੀ। ਮੇਰੇ ਦਿਲ ਦੇ ਵਿੱਚ ਨਾ ਉਸਦੀ ਬਾਹਲੀ ਜਿਹੜੀ ਇੱਜ਼ਤ ਸੀ, ਨਾ ਹੀ ਨਾਰਾਜ਼ਗੀ ਸੀ ਉਹਦੇ ਨਾਲ। ਚੁਬਾਰੇ ਦੀਆਂ ਤਿੰਨ ਖਿੜਕੀਆਂ ਬਾਹਰ ਵੱਲ ਖੁੱਲ੍ਹਦੀਆਂ ਤੇ ਇੱਕ ਹਵੇਲੀ ਦੇ ਅੰਦਰ ਨੂੰ, ਜਿੱਥੋਂ ਚਾਚੀ ਦਾ ਚੌਂਕਾ ਚੁੱਲ੍ਹਾ ਦਿਖਦਾ ਸੀ। ਰੋਜ਼ ਮੈਂ ਇੱਕ ਨਿਗਾਹ ਮਾਰ ਹੀ ਲੈਂਦੀ ਸੀ ਉਹਦੇ ਉੱਤੇ। ਚਾਚੀ ਤਵੇ ਤੋਂ ਲਹਿੰਦੀ ਲਹਿੰਦੀ ਰੋਟੀ ਚਾਚੇ ਨੂੰ ਖਵਾਉਂਦੀ। ਇੱਕ ਰਾਤ ਮੈਂ ਬੈਠੀ ਕਿਤਾਬ ਪੜ੍ਹ ਰਹੀ ਸੀ। ਮੈਨੂੰ ਹੇਠਾਂ ਕੁਝ ਆਵਾਜ਼ਾਂ ਸੁਣੀਆਂ। ਮੈਂ ਖਿੜਕੀ ਖੋਲ੍ਹ ਕੇ ਦੇਖਿਆ, ਚਾਚੀ ਰੋਟੀਆਂ ਲਾਹੀ ਜਾਂਦੀ ਸੀ ਤੇ ਚਾਚਾ ਤੇ ਚਾਰ ਮੁੰਡੇ ਜਿਨ੍ਹਾਂ ਖੱਟੀਆਂ ਪੱਗਾਂ ਬੰਨ੍ਹੀਆਂ ਸੀ ਤੇ ਕੋਲ ਹਥਿਆਰ ਸੀ, ਪੀੜ੍ਹੀਆਂ ਤੇ ਬੈਠੇ ਰੋਟੀ ਖਾ ਰਹੇ ਐ। ਰੋਟੀ ਖਾ ਕੇ ਉਹ ਚਲੇ ਜਾਂਦੇ ਐ। ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਮੈਂ ਚਾਚਾ ਚਾਚੀ ਨੂੰ ਕੁਝ ਪੁੱਛਿਆ ਵੀ ਨਹੀਂ।
ਮੈਨੂੰ ਉਹਨਾਂ ਤੋਂ ਵੀ ਭੈ ਆਉਣ ਲੱਗ ਗਿਆ ਸੀ। ਦੂਜੇ ਦਿਨ ਸਾਰੇ ਪਿੰਡ ਦੇ ਵਿੱਚ ਖਬਰ ਫੈਲ ਗਈ ਕਿ ਸਰਪੰਚ ਮਾਰਿਆ ਗਿਆ, ਸਰਪੰਚ ਮਾਰਿਆ ਗਿਆ। ਪਿੰਡ ਦਾ ਸਰਪੰਚ ਕੋਈ ਬਾਹਲਾ ਚੰਗਾ ਬੰਦਾ ਨਹੀਂ ਸੀ। ਇਹ ਮੈਂ ਪਹਿਲਾਂ ਵੀ ਸੁਣ ਚੁੱਕੀ ਸੀ। ਉਹ ਬਲੈਕ ਕਰਦਾ ਸੀ। ਪਿੰਡ ਦੇ ਵਿੱਚ ਸ਼ਰੇਆਮ ਪੁਲਿਸ ਦੀ ਸ਼ਹਿ ਤੇ ਨਸ਼ਾ ਵਿਕਦਾ ਸੀ। ਕੁਝ ਦਿਨ ਪਿੰਡ ਸੁਸਰੀ ਵਾਂਗੂ ਸੁੱਤਾ ਰਿਹਾ। ਪੁਲਿਸ ਆਉਂਦੀ ਜਾਂਦੀ ਰਹੀ। ਹੌਲੀ ਹੌਲੀ ਸਭ ਠੰਡਾ ਹੋ ਗਿਆ। ਮਹੀਨੇ ਕੁ ਬਾਅਦ ਦੋ ਮੁੰਡੇ ਸਕੂਟਰ ਦੇ ਉੱਤੇ ਆਉਂਦੇ ਐ। ਮੈਂ ਉਹਨਾਂ ਨੂੰ ਗੱਲ ਕਰਦੇ ਸੁਣਿਆ ਤੇ ਪਾਣੀ ਲੈਣ ਦੇ ਬਹਾਨੇ ਮੈਂ ਹੇਠਾਂ ਆਈ ਹਾਂ। ਮੈਂ ਵਿੰਦਰ ਨੂੰ ਦੇਖ ਕੇ ਹੈਰਾਨ ਰਹਿ ਗਈ। ਗੌਰਮੈਂਟ ਕਾਲਜ ਲੁਧਿਆਣੇ ਦਾ ਸਭ ਤੋਂ ਸੋਹਣਾ ਤੇ ਹੋਣਹਾਰ ਮੁੰਡਾ ਸੀ, ਜਿਸ ਦੇ ਪੱਗ ਦੇ ਪੇਚ ਤੇ ਸਾਰੀਆਂ ਕਾਲਜ ਦੀਆਂ ਕੁੜੀਆਂ ਮਰਦੀਆਂ ਸੀ। ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਸੀ। ਮੇਰੇ ਵੱਲ ਵਿੰਦਰ ਨੇ ਦੇਖ ਕੇ ਕਿਹਾ, ਤੁਸੀਂ? ਚਾਚੀ ਨੇ ਕਿਹਾ, ਮਾਸਟਰਨੀ, ਮਾਸਟਰਨੀ ਆ ਪੁੱਤ ਸਕੂਲ ਦੇ ਵਿੱਚ, ਇਹ ਇੱਥੇ ਰਹਿੰਦੀ ਆ ਆਪਣੇ। ਮੈਂ ਪਾਣੀ ਲਿਆ ਤੇ ਉੱਪਰ ਚਲੀ ਗਈ ਉੱਥੋਂ। ਵਿੰਦਰ ਨੇ ਇੱਕ ਕਾਲੇ ਰੰਗ ਦਾ ਝੋਲਾ ਚਾਚੀ ਨੂੰ ਫੜਾਇਆ ਤੇ ਕਿਹਾ, ਕੁਝ ਦਿਨਾਂ ਨੂੰ ਲੈ ਜਾਵਾਂਗੇ ਇਹ। ਚਾਚੀ ਨੇ ਮੇਰੇ ਸਾਹਮਣੇ ਹੀ ਉਹ ਜਿਹੜਾ ਸੀ ਕਣਕ ਦੇ ਡਰੰਮ ਦੇ ਵਿੱਚ ਸੁੱਟ ਦਿੱਤਾ ਝੋਲਾ। ਕੁਝ ਦਿਨ ਬਾਅਦ ਉਹ ਰਾਤ ਆਈ ਜੋ ਮੈਂ ਕਦੇ ਨਾ ਭੁੱਲ ਸਕੀ ਸੀ। ਅਚਾਨਕ ਰਾਤ ਨੂੰ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੱਤੀ ਤੇ ਅੱਖ ਖੁੱਲ੍ਹ ਗਈ ਮੇਰੀ। ਨਾਲ ਦੇ ਚੁਬਾਰੇ ਦੇ ਵਿੱਚੋਂ ਘੁਸਰ ਫੁਸਰ ਦੀ ਆਵਾਜ਼ ਆਈ। ਮੈਂ ਭੱਜ ਕੇ ਹੇਠਾਂ ਆਈ। ਚਾਚੇ ਨੇ ਮੈਨੂੰ ਤੇ ਚਾਚੀ ਨੂੰ ਪਿਛਲੀ ਕੰਧ ਟਪਾ ਕੇ ਬਾਹਰ ਕੱਢ ਦਿੱਤਾ। ਸਾਨੂੰ ਗੁਆਂਢੀਆਂ ਪਨਾਹ ਦੇ ਦਿੱਤੀ। ਚਾਚਾ ਗੇਟ ਖੋਲ੍ਹ ਕੇ ਗ੍ਰਿਫਤਾਰ ਹੋ ਗਿਆ ਤੇ ਦੋਵੇਂ ਪਾਸੇ ਗੋਲੀਆਂ ਚੱਲੀਆਂ। ਮੁਕਾਬਲਾ ਹੋਇਆ। ਆਖਰ ਚੁਬਾਰੇ ਨੂੰ ਅੱਗ ਲਾ ਦਿੱਤੀ ਗਈ। ਅੱਧੀ ਹਵੇਲੀ ਮੱਚ ਗਈ। ਦੂਜੇ ਦਿਨ ਚਾਚੀ ਆਪਣੀ ਧੀ ਦੇ ਕੋਲ ਚਲੇ ਗਈ ਤੇ ਮੈਂ ਆਪਣੇ ਨਾਨਕੇ। ਮੇਰਾ ਪਿਓ ਮਿਲਣ ਆਇਆ ਤੇ ਮੈਨੂੰ ਬਹੁਤ ਸਵਾਲ ਕੀਤੇ। ਮੇਰੇ ਚਰਿੱਤਰ ਦੇ ਉੱਤੇ ਵੀ ਇਲਜ਼ਾਮ ਲੱਗੇ, ਪਰ ਮੈਂ ਸਦਮੇ ਚੋਂ ਬਾਹਰ ਨਹੀਂ ਸੀ ਆ ਰਹੀ। ਮੈਨੂੰ ਪਤਾ ਲੱਗਿਆ ਕਿ ਸਾਰੇ ਮੁੰਡੇ ਜਲ ਕੇ ਜਿਹੜਾ ਯਾਨੀ ਕਿ ਸੜ ਕੇ ਸਵਾਹ ਹੋ ਗਏ ਉੱਥੇ। ਪਹਿਚਾਣ ਨਹੀਂ ਹੋ ਸਕੀ ਕੌਣ ਸਨ। ਸ਼ਾਇਦ ਵਿੰਦਰ ਵੀ ਉਹਨਾਂ ਦੇ ਵਿੱਚ ਇੱਕੋ ਸੀ। ਚਾਚੇ ਤੇ ਬਹੁਤ ਜਿਹੜਾ ਸੀ ਤਸ਼ੱਦਦ ਹੋਇਆ, ਜੇਲ੍ਹ ਹੋ ਗਈ। ਮੈਂ ਆਪਣੇ ਪਿਓ ਦੇ ਕੋਲ ਪਹਿਲੀ ਵਾਰ ਚਾਚੇ ਖਾਤਰ ਗਈ ਕਿ ਉਸ ਨੂੰ ਜੇਲ੍ਹ ਚੋਂ ਕਢਵਾ ਦੇਵੇ, ਪਰ ਪਿਓ ਨੇ ਕਿਹਾ, ਵਕੀਲ ਪੈਸੇ ਬਿਨਾਂ ਨਹੀਂ ਕਰੇਗਾ ਝੋਲਾ ਵਕੀਲ ਪੈਸੇ ਬਿਨਾਂ ਨਹੀਂ ਕਰੇਗਾ, ਝੋਲਾ ਲੱਗੂ ਝੋਲਾ।
ਝੋਲਾ ਲੱਗਣ ਦਾ ਮਤਲਬ ਕਿ ਉਹ ਕਹਿੰਦੇ ਹੁੰਦੇ ਸੀ ਨਾ ਪਹਿਲਾਂ ਕਿ ਬੰਬਈ ਦੀ ਭਾਸ਼ਾ 'ਚ ਜਿਹੜਾ ਬੋਲਦੇ ਨੇ ਖੋਖਾ, ਮਤਲਬ ਕਿ ਇਹ ਆਪਣੇ ਪੰਜਾਬ 'ਚ ਝੋਲਾ ਲੱਗੂ ਕਹਿੰਦੇ ਆ। ਝੋਲਾ ਲੱਗੂ ਛਡਾਉਣ ਲਈ। ਮੈਨੂੰ ਉਹ ਕਾਲਾ ਝੋਲਾ ਯਾਦ ਆ ਗਿਆ ਜੋ ਕਣਕ 'ਚ ਸਿੱਟਿਆ ਸੀ। ਮੈਂ ਪਿੰਡ ਆਈ, ਭਾਂ ਭਾਂ ਕਰਦੀ ਹਵੇਲੀ ਤੋਂ ਵਿੱਚੋਂ ਜਿਹੜਾ ਭੈ ਆਇਆ, ਮੈਂ ਡਰੀ। ਚੁਬਾਰੇ ਦੇ ਵਿੱਚੋਂ ਆਪਣਾ ਅੱਧ ਸੜਿਆ ਜ਼ਰੂਰੀ ਸਮਾਨ ਚੱਕਿਆ ਤੇ ਡਰੰਮ ਦੇ ਵਿੱਚੋਂ ਕਾਲਾ ਝੋਲਾ ਕੱਢ ਕੇ ਸਿੱਧਾ ਲੁਧਿਆਣੇ ਪਿਓ ਦੇ ਦਫ਼ਤਰ ਪਹੁੰਚ ਗਈ। ਝੋਲਾ ਮੂਹਰੇ ਰੱਖਿਆ ਤੇ ਚਾਚੇ ਦੇ ਲਈ ਹੱਥ ਜੋੜ ਕੇ ਬਾਹਰ ਆ ਗਈ ਕਿ ਉਹਨੂੰ ਛਡਾ ਦੇ। ਮੇਰੇ ਪਿਓ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ ਕਿ ਮੈਂ ਅੱਤਵਾਦੀਆਂ ਦੇ ਨਾਲ ਨਾਲ ਰਲੀ ਹਾਂ। ਮੇਰਾ ਪਿਓ ਮੇਰੇ ਤੇ ਸ਼ੱਕ ਕਰਨ ਲੱਗ ਗਿਆ। ਸਾਲ ਬਾਅਦ ਮੇਰਾ ਵਿਆਹ ਅੰਬਾਲੇ ਦੇ ਇੱਕ ਕਾਰੋਬਾਰੀ ਦੇ ਨਾਲ ਹੋ ਗਿਆ। 2-3 ਸਾਲ ਬਾਅਦ ਅਸੀਂ ਦਿੱਲੀ ਆ ਗਏ। ਮੈਨੂੰ ਇੱਥੇ ਨੌਕਰੀ ਮਿਲ ਗਈ। 5 ਸਾਲ ਦੇ ਬਾਅਦ ਸੜਕ ਦੁਰਘਟਨਾ ਦੇ ਵਿੱਚ ਮੇਰੇ ਪਤੀ ਗੁਜ਼ਰ ਗਏ। ਦਿਓਰ ਦਾ ਮੁੰਡਾ ਗੋਦ ਲੈ ਕੇ ਪਾਲਿਆ ਤੇ ਡਾਕਟਰ ਬਣਿਆ, ਪਰ ਮੈਂ ਉਸਦੇ ਕੇਸ ਨਾ ਰੱਖੇ, ਸਰਦਾਰ ਨਾ ਬਣਾ ਸਕੀ, ਨਾ ਪੱਗ ਬੰਨ੍ਹਣ ਦਿੱਤੀ ਉਹਨੂੰ। ਨਾਨਾ ਨਾਨੀ ਦੇ ਮੁੱਕ ਜਾਣ ਤੋਂ ਬਾਅਦ ਮੈਂ ਮੁੜ ਪੰਜਾਬ ਵੱਲ ਮੂੰਹ ਨਾ ਕੀਤਾ। 35 ਸਾਲ ਹੋ ਗਏ, 35। ਉਹ ਉਦਾਸ ਜ਼ਿਹਨ ਚੋਂ ਅਜੇ ਵੀ ਨਹੀਂ ਜਾਂਦਾ। 2020 ਦਸੰਬਰ ਰਾਤ ਦੇ 8 ਵਜੇ ਦਰਵਾਜ਼ਾ ਖੜਕਿਆ। ਸੁਨੀਤਾ ਨੇ ਗੇਟ ਖੋਲ੍ਹਿਆ ਤੇ ਹਾਕ ਮਾਰ ਕੇ ਕਿਹਾ, "ਬੀਵੀ ਜੀ, ਸਰਦਾਰ ਲੋਗ ਹੈਂ, ਬਾਥਰੂਮ ਕੇ ਲਿਏ ਆਏ ਹੈਂ।" ਮੈਂ ਨਿੱਘੀ ਰਜਾਈ ਚੋਂ ਉੱਠ ਕੇ ਨੰਗੇ ਪੈਰ ਕਮਰੇ ਦੇ ਵਿੱਚੋਂ ਬਾਹਰ ਆਈ। ਮੇਰੇ ਸਾਹਮਣੇ ਉੱਚੇ ਲੰਮੇ ਭਰਵੀਆਂ ਦਾੜ੍ਹੀਆਂ, ਨੀਲੀਆਂ ਪੀਲੀਆਂ ਪੱਗਾਂ ਵਾਲੇ ਮੁੰਡੇ ਖੜ੍ਹੇ ਸੀ। ਮੇਰੀ ਨਜ਼ਰ ਉਹਨਾਂ ਤੋਂ ਹਟ ਨਹੀਂ ਰਹੀ ਸੀ ਉਹਨਾਂ ਵੱਲ ਦੇਖਦਿਆਂ। ਮਾਤਾ, ਬਾਥਰੂਮ ਜਾਣਾ ਸੀ। ਹਾਂ ਬੇਟਾ, ਕਿਉਂ ਨਹੀਂ? ਇੰਨੇ ਨੂੰ ਜਿਹੜਾ ਮੇਰਾ ਬੇਟਾ ਕਲੀਨਿਕ ਤੋਂ ਆ ਗਿਆ। ਉਸਨੇ ਮੇਰੇ ਕੋਲ ਇਤਰਾਜ਼ ਜ਼ਾਹਰ ਕੀਤਾ ਕਿ ਇਹ ਸਭ ਕਿਸਾਨ ਧਰਨੇ ਵਾਲੇ ਨੇ। ਬਾਰਡਰਾਂ ਦੇ ਉੱਤੇ ਠੰਡ, ਮੀਂਹ, ਹਨੇਰੀ ਦੇ ਵਿੱਚ ਬੈਠਾ ਮੇਰਾ ਪੰਜਾਬ ਮੈਂ ਰੋਜ਼ ਸਮਾਚਾਰਾਂ ਦੇ ਵਿੱਚ ਦੇਖਦੀ ਹਾਂ। ਪੁੱਤਰ ਦੀ ਗੱਲ ਅਣਸੁਣਿਆ ਕਰਕੇ ਮੈਂ ਤੌਲੀਏ ਦੇ ਨਾਲ ਹੱਥ ਪੂੰਝਦੇ ਮੁੰਡੇ ਨੂੰ ਕਿਹਾ, ਬੇਟਾ, ਬੇਟਾ, ਰੋਟੀ ਖਾ ਕੇ ਜਾਣਾ। ਨਹੀਂ ਨਹੀਂ ਮਾਤਾ ਜੀ, ਪ੍ਰਸ਼ਾਦਾ ਤੇ ਲੰਗਰ ਵਿੱਚ ਹੀ ਮਿਲ ਜਾਣਾ ਹੈ। ਮੇਰੇ ਬਾਹਲਾ ਕਹਿਣ ਦੇ ਉੱਤੇ ਉਹਨਾਂ ਹਾਂ ਕਰ ਦਿੱਤੀ। ਮੈਂ ਸੋਹਣੇ ਮੁੰਡੇ ਨੂੰ ਪੁੱਛੇ ਬਿਨਾਂ ਰਹਿ ਨਾ ਸਕੀ, ਜਿਸ ਦੀ ਸ਼ਕਲ ਜਿਹੜੀ ਸੀ ਵਿੰਦਰ ਵਰਗੀ ਸੀ। ਪੁੱਤ, ਪੰਜਾਬ ਤੋਂ ਕਿੱਥੋਂ ਆਏ ਹੋ ਤੁਸੀਂ? ਉਸਨੇ ਕਿਹਾ, ਮਲਕਪੁਰ ਜੀ, ਮਲਕਪੁਰ ਜਗਰਾਉਂ ਕੋਲ। ਮੈਨੂੰ ਯਾਦ ਸੀ ਕਿ ਚਾਚੇ ਦੀ ਕੁੜੀ ਮਲਕਪੁਰ ਵਿਆਹੀ ਹੋਈ ਸੀ। ਨਾਨਕੇ ਕਿੱਥੇ ਆ ਪੁੱਤ ਤੇਰੇ?
ਰਾਮਗੜ੍ਹ ਭੁੱਲਰ ਜੀ, 35 ਸਾਲਾਂ ਤੋਂ ਜੰਮੇ ਹੰਝੂ ਪਿਘਲਣ ਲੱਗ ਗਏ। ਸਾਰੀ ਕਹਾਣੀ ਮੈਂ ਮੁੰਡਿਆਂ ਨੂੰ ਸੁਣਾਈ। ਘਰ ਦੇ ਕਿਸੇ ਕੋਨੇ ਤੇ ਖੜ੍ਹਾ ਡਾਕਟਰ ਵੀ ਸੁਣ ਰਿਹਾ ਸੀ। ਰੋਟੀ ਖਾ ਕੇ ਸ਼ੁਕਰਾਨਾ ਕਰਕੇ ਮੁੰਡੇ ਜਾਣ ਲੱਗ ਗਏ ਤਾਂ ਸੋਹਣੇ ਮੁੰਡੇ ਨੇ ਨਮ ਅੱਖਾਂ ਦੇ ਨਾਲ ਮੇਰੇ ਪੈਰੀਂ ਹੱਥ ਲਾਇਆ ਤੇ ਕਿਹਾ, ਮਾਤਾ, ਮੈਂ ਵਿੰਦਰ ਦਾ ਪੁੱਤ ਹਾਂ। ਵਿੰਦਰ ਦਾ ਪੁੱਤ। ਬਾਪੂ ਜਿਉਂਦਾ ਹੈ, ਉਸ ਰਾਤ ਉਹ ਨਾਲ ਨਹੀਂ ਸੀ, ਬਚ ਗਿਆ ਸੀ। ਤੁਹਾਨੂੰ ਯਾਦ ਕਰਦਾ ਹੈ ਅਜੇ ਵੀ। ਅਕਸਰ ਕਹਿੰਦਾ ਹੁੰਦਾ ਹੈ ਕਿ ਉਹ ਸਰਕਾਰੀ ਮਾਸਟਰਨੀ ਪੁਲਿਸ ਵਾਲੇ ਦੀ ਧੀ ਮੁਖਬਰੀ ਕਰ ਗਈ ਸੀ ਤੇ ਪੈਸੇ ਚੱਕ ਕੇ ਨੱਸ ਗਈ ਸੀ। ਬਾਪੂ ਨੂੰ ਕਦੇ ਯਕੀਨ ਨਹੀਂ ਆਇਆ। ਧਰਨੇ ਤੇ ਬੈਠਾ ਬਾਪੂ, ਮਾਤਾ ਸਵੇਰੇ ਮੈਂ ਤੁਹਾਨੂੰ ਮਿਲਾਵਾਂਗਾ ਕਹਿ ਕੇ ਮੁੰਡਾ ਚਲਿਆ ਗਿਆ। ਸਾਰੀ ਰਾਤ ਮੀਂਹ ਪੈਂਦਾ ਰਿਹਾ। ਐਤਵਾਰ ਦੀ ਸਵੇਰ ਠੰਡੀ ਹਵਾ ਆਰ-ਪਾਰ ਹੋ ਰਹੀ ਸੀ। ਦੁਪਹਿਰ ਤੱਕ ਉਡੀਕਦੀ ਰਹੀ ਕਿ ਮੁੰਡੇ ਆਉਣਗੇ। ਅਖੀਰ ਡਾਕਟਰ ਧਰਨੇ ਦੇ ਉੱਤੇ ਗਿਆ। ਮਲਕਪੁਰ ਤੇ ਤੰਬੂ ਦੇ ਵਿੱਚ ਪਹੁੰਚਿਆ। ਉਸਨੇ ਦੇਖਿਆ ਕਿ ਬਜ਼ੁਰਗ ਆਖਰੀ ਸਾਹਾਂ ਤੇ ਹੈ। ਉਹ ਆਪਣੀ ਗੱਡੀ ਦੇ ਵਿੱਚ ਪਾ ਕੇ ਕਲੀਨਿਕ ਦੇ ਵਿੱਚ ਲੈ ਆਇਆ। ਮੁੰਡਿਆਂ ਦੱਸਿਆ, ਰਾਤ ਅਸੀਂ ਸਾਰੀ ਕਹਾਣੀ ਬਾਪੂ ਨੂੰ ਦੱਸੀ, ਬਸ ਦਿਲ ਹੀ ਛੱਡ ਗਿਆ ਉਹ ਤਾਂ। ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਬਾਪੂ ਦੀ ਮੌਤ ਹੋ ਗਈ। ਮੇਰੀ ਉਡੀਕ ਮੁੱਕ ਗਈ। ਸ਼ਾਇਦ ਉਹ ਕਾਲਜ ਦਾ ਸਭ ਤੋਂ ਸੋਹਣਾ ਮੁੰਡਾ, ਜਿਸ ਨੂੰ ਕਦੇ ਜ਼ਾਹਿਰ ਵੀ ਨਹੀਂ ਹੋਣ ਦਿੱਤਾ ਸੀ ਕਿ ਮੈਂ ਉਸ ਨੂੰ ਦੁਬਾਰਾ ਮਿਲ ਨਾ ਸਕੀ। ਧਰਨੇ ਤੇ ਖੱਟੀ ਚੁੰਨੀ ਲਈ ਬੈਠੀ ਸੋਚ ਰਹੀ ਸੀ। ਕਦੇ 47, ਕਦੇ 84, 2021 ਆ ਗਿਆ। ਹਮੇਸ਼ਾ ਧੱਕਾ ਹੁੰਦਾ ਆਇਆ। ਜਿਸ ਨੇ ਆਵਾਜ਼ ਉਠਾਈ, ਕੁਚਲਿਆ ਗਿਆ। ਜਿਸ ਨੇ ਹਥਿਆਰ ਚੁੱਕੇ, ਉਹ ਅੱਤਵਾਦੀ। ਪੰਜਾਬ ਦੇ ਕੁਝ ਸੋਹਣੇ ਮੁੰਡੇ ਜਹਾਜ਼ੇ ਚੜ੍ਹ ਗਏ, ਕੁਝ ਚੜ੍ਹ ਜਾਣਗੇ, ਕੁਝ ਫਾਹੇ ਲੈ ਗਏ, ਕੁਝ ਲੈ ਜਾਣਗੇ, ਤੇ ਬਾਕੀ ਅੱਤਵਾਦੀ ਤੇ ਮੇਰੇ ਵਰਗੀਆਂ ਵਿਛੋੜੇ ਦੇ ਵਿੱਚ ਧੁਖਦੀਆਂ ਸਵਾਹ ਬਣ ਗਈਆਂ, ਧੁਖਦੀਆਂ ਸਵਾਹ ਬਣ ਗਈਆਂ। ਜੀ ਦੋਸਤੋ, ਇਹ ਸੀ ਜੀ ਕਹਾਣੀ ਬਾਕਮਾਲ, Teena Mangat ਹੁਣਾਂ ਦੀ ਕਲਮ ਦੇ ਵਿੱਚੋਂ ਤੇ ਸੁਲਗਦੀ ਅੱਗ।